All right. ਇਹ ਪਰਵਾਰਾਂ ਦੇ ਟ੍ਰੇਨਰ ਉਹਨਾਂ ਨੂੰ ਤੰਗ ਨਹੀਂ ਕਰਦਾ। ਬਿਲਕੁਲ ਨਹੀਂ। ਜਦੋਂ ਆਪਾਂ ਨੂੰ ਸਾਨੂੰ ਇਸ ਗੱਲ ਦਾ ਅਹਿਸਾਸ ਹੋ ਜਾਊਗਾ ਫਿਰ ਮਾੜੀ ਸੰਗਤ ਨਹੀਂ ਬਸੋਗੇ, ਮਾੜੇ ਕੰਮਾਂ 'ਚ ਨਹੀਂ ਫਸਾਂਗੇ। ਫਿਰ ਮਡਰਨੀਕ ਜਿਹੜਾ ਦਾ ਬੜਾ ਰਿਹਾ ਆਪਾਂ ਮੰਨ ਲਾ ਗਏ। ਠੀਕ ਹੈ ਬੱਚੋ। ਮੋਟਰਸਾਈਕਲ ਜਿਹੜੇ ਤੁਸੀਂ +1.2 ਵਾਲੇ ਬੱਚੇ ਆ। ਮੋਟਰਸਾਈਕਲ ਤੁਡੇ ਚੰਗੇ ਲਈ ਥਨੂੰ ਘੁੱਟਦੇ ਹਾਂ ਹਾਰਡ ਵਰਕ ਕਰੋ ਸਟਡੀ ਦੇ ਬਟਾ ਬਹੁਜਾਰਟੀ ਜਿਹੜੇ ਬੱਚੇ ਨਹੀਂ ਬੱਦੇ ਜਾਂਦੇ ਉਹ ਸਰਕਾਰੀ ਸਕੂਲਾਂ ਦੇ ਜ्यादा ਜਾਂਦੇ ਆ। ਉਹਦੇ ਪੜ੍ਹਿਆ ਉਹਨਾਂ ਦੇ ਸਕੂਲੇ ਪੜ੍ਹਤ ਪਾਏ। ਸਰਪਲੀਵ ਦੇ ਤਾਪਰ ਸੰਨੇ ਆ। ਸਰਤ ਕਿ ਥੋੜੇ ਜਿਹਾ ਉੱਪਰ ਚੱਕ ਲਈ ਬਾਸ ਠੀਕ ਹੈ ਜੀ। ਤੇ ਡੀਐਸਪੀ ਸਾਹਿਬ ਅੱਜ ਸਟੂਡੈਂਟ ਨੂੰ ਤੁਸੀਂ ਸ਼ੇਅਰ ਕਰਨ ਆਏ ਹੋ ਕੀ ਕਹਿਣਾ ਚਾਹੁੰਦੇ ਲੈ ਕੇ ਇਹ ਸਾਡੇ ਲਓ ਸੀਨੀਅਰਸ ਕੈਂਡੀਸ ਨੂੰ ਦੇਖੇ ਜੀ ਇੱਕ ਤਾਂ ਚਾਈਨਾ ਡੋਰ ਬਾਰੇ ਦਾ ਸੈਮੀਨਾਰ ਕਰਾਇਆ ਸੀ ਮੈਂ ਧੰਨਵਾਦੀ ਹਾਂ ਪ੍ਰਿੰਸੀਪਲ ਸਾਹਿਬ ਸਕੂਲ ਸਟਾਫ ਤੇ ਬੱਚਿਆਂ ਦਾ ਬੱਚਿਆਂ ਨੂੰ ਅਸੀਂ ਵੇਅਰ ਕਰਨ ਲਈ ਚਾਈਨਾ ਡੋਰ ਬਾਰੇ ਨਸ਼ਿਆਂ ਬਾਰੇ ਤੇ ਡਰ ਬਾਰੇ ਇਹਦੇ ਅਵੇਅਰ ਅਵੇਅਰਨੈਸ ਦੇ ਰਿਗਾਰਡਿੰਗ ਸੈਮੀਨਾਰ ਲਾਇਆ ਸੀ ਬੱਚਿਆਂ ਨੂੰ ਜਿਹੜਾ ਇਹਦੇ ਬਾਰੇ ਪ੍ਰੋਪਰ ਵੀਪ ਕੀਤਾ ਗਿਆ ਜੀ ਪੇਸ ਦਾ ਬੱਚਾ ਕੁਤੰਗੜਾ ਦਾ ਪਾਇਆ ਗਿਆ ਚੈਨਾ ਡੂਰ ਦੇ ਨਾਲ ਉਹਦੇ ਵੀਰੈਂਸ ਦੇ ਕਲਾਕ ਵਰਮੀ ਹੋਗੀ ਇਸ ਕਰਕੇ ਨਾ ਬੱਚਿਆਂ ਨੂੰ ਸਟੇਜ ਕੀਤਾ ਗਿਆ ਤੇ ਇਹਨਾਂ ਨੂੰ ਸੌਂ ਵੀ ਪੁਆਈ ਗਈ ਹੈ ਵੀ ਇਹ ਆਪਣੇ ਪਿੰਡ ਦੇ ਆਪਣੇ ਸਾਥੀ ਜਿਹੜੇ ਉਹਦੇ ਪਲੱਸ 1 2 ਵਾਲੇ ਬੱਚੇ ਨੇ ਛੋਟੇ ਬੱਚਿਆਂ ਦੇ ਨਾਲ ਸਾਰਿਆਂ ਦੇ ਨਾਲ ਇਹ ਗੱਲ ਸ਼ੇਅਰ ਕਰਨਗੇ ਤੇ ਇਹਨਾਂ ਵੀ ਬੱਚਿਆਂ ਨੇ ਵੀ ਸਾਨੂੰ ਜਿਹੜੀ ਆ ਵਾਦਾ ਕੀਤਾ ਵੀ ਸਾਡੇ ਪਿੰਡ ਦੇ ਵਿੱਚ ਸਾਡੇ ਸਕੂਲ ਦਾ ਕੋਈ ਵੀ ਸਟੂਡੈਂਟ ਜਿਹੜਾ ਹੈ ਚੈਨਾ ਡੋਰ ਦੇ ਨਾਲ ਤੰਗ ਨਹੀਂ ਹੜਾਉਂਦਾ ਜਿਹੜੀ ਤੁਸੀਂ ਸ਼ਬਦ ਕਰਾਈਏ ਬੱਚਿਆਂ ਨੂੰ ਇਹ ਕੀ ਪੰਜਾਬ ਚ ਹੋਰ ਜਗ੍ਹਾ ਤੇ ਵੀ ਹੋ ਰਹਾ ਸਮਰਾਲੇ ਤੋਂ ਸਟਾਰਟਿੰਗ ਹੋਈ ਨਹੀਂ ਲਗਭਗ ਇਹ ਸਾਰੇ ਹੀ ਅਸੀਂ ਕਰ ਰਹੇ ਪਰ ਅਸੀਂ ਸਮਰਾਲੇ ਤੋਂ ਇਹ ਸ਼ੁਰੂ ਕੀਤਾ ਹੈ ਕਿਉਂਕਿ ਇਹਦੇ ਨਾਲ ਅਸੀਂ ਪਿਛਲੇ ਦੇਖਿਆ ਪਿਛਲੇ ਉਸਤਾਦ ਜਿਹੜਾ ਬਿਲਕੁਲ ਸ਼ਾਇਦ ਖੁੰਮੇ ਵੀ ਇੱਕ ਦੋ ਇਨਸੀਡੈਂਟ ਹੋਏ ਸੀ ਇਸ ਵਾਰ ਵੀ ਬੱਚਿਆਂ ਦੇ ਜਿਹੜੀ ਕੋਈ ਇੰਜਰੀ ਹੋਈ ਹੈ ਸੰਗਰੂਰ ਜਿਹੜੀ ਕੈਜੂਐਲਟੀ ਹੋਈ ਹੈ ਚੈਨਾ ਡੋਰ ਦੇ ਨਾਲ ਇੱਕ ਬੱਚੇ ਦੀ ਡੈਥ ਵੀ ਹੋਈ ਜਾਂਦੀ ਹੈ ਇਹ ਕੀ ਕਾਰਨ ਕੀ ਹੈ ਦੇ ਵਿੱਚ ਜਿਹੜਾ ਚਾਇਨਾ ਰੋਡ ਬਿਕਰ ਤੋਂ ਹਟਦੀ ਨਹੀਂ ਨੀ ਮਾਰਕੀਟ ਦੇ ਵਿੱਚ ਜੀ ਕਾਰਨ ਤੇ ਇੱਕ ਕੋਸ਼ਿਕ ਜਿਹੜੇ ਦੁਕਾਨਦਾਰ ਆ ਕੁਛ ਜਿਹੜੇ ਆਪਣੇ ਨਿੱਜੀ ਮੁਫਾਜ਼ਲੀ ਜਿਹੜੇ ਛੋਟੇ ਮੋਟੇ ਪ੍ਰਾਫਟ ਦੇ ਲਈ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਕਿੰਨੀਆਂ ਕੀਮਤੀ ਜਾਨਾਂ ਜਾ ਰਹੀਆਂ ਇਨਸਾਨੀਆਂ ਜਾਨ ਤੋਂ ਬਿਨਾਂ ਪੰਛੀਆਂ ਦੇ ਕਿੰਨਿਆਂ ਦੇ ਵਿਚਾਰਾਂ ਦੇ ਖੰਭ ਜਾ ਰਹੇ ਆ ਉਹਨਾਂ ਦੀ ਜਾਨਾਂ ਜਾ ਰਹੀਆਂ ਜਿਹੜੇ ਪੰਛੀ ਦਾ ਇੱਕ ਮਰੀ ਖੰਭ ਟੁੱਟ ਗਿਆ ਉਹ ਸਦਾ ਲਈ ਵਿਚਾਰ ਨਕਾਰਾ ਹੋ ਜਾਂਦਾ ਬੇਲੇਖਲੇ ਤੋਂ ਵੱਡਾ ਕਾਮੀ ਪਾਪ ਵੀ ਕੋਈ ਨਹੀਂ ਹੈ ਤੇ ਮੈਂ ਦੁਕਾਨਦਾਰਾਂ ਨੂੰ ਵੀ ਥੋੜੇ ਜਿਹੇ ਇਹ ਇਹ ਨਸੀਹਤ ਵੀ ਦੇਣੀ ਚਾਹਣਾ ਤੇ ਵਾਰਨਿੰਗ ਵੀ ਕਰਨੀ ਚਾਹਣਾ ਜੇ ਕੋਈ ਦੁਕਾਨਦਾਰ ਫੜਿਆ ਗਿਆ ਸੀ ਹਰਹੀਲਾ ਰਸੀਦਾ ਵਰਤਣਾ ਡਰੋਨ ਦੇ ਰਾਹੀਂ ਵੀ ਦੀ ਬਾਤ ਕਰਨਾ ਰੱਖਾ ਲੇ ਸਮਰਾਲੇ ਵੀ ਤੇ ਮਾਝੂੜਾ ਸਾਹਿਬ ਜੇ ਜੇ ਕੋਈ ਫੜਿਆ ਗਿਆ ਉਹਦੇ ਖਲਾਫ ਉਹ ਆ ਨਾ ਸੋਚਣ ਵੀ ਛੱਡੇ ਖਲਾਫ ਉਹਦਾ 188 ਦਾ ਪਰਚਾ ਦੇ ਕੇ ਸਮਰਾਲਾ ਪੁਲਿਸਿਆ ਖੰਧਨਾਪੁਰ ਛੱਡ ਦੂਗੀ ਮੈਂ ਇਹ ਸਖਤ ਵਾਲਾ ਵਗਾ ਘਟੋ ਘਟੋ 1 ਸਾਲ ਜਿਹੜਾ ਘਟੋ ਘਟੋ ਅੰਦਰ ਲਗਾ ਹੋਊਗਾ ਉਹਦੀ ਜਿਹੜੀ ਪਿਛਲੀ ਦੁਕਾਨਦਾਰੀ ਉਹ ਵੀ ਉਜੜੇ ਉਹ ਕੁਝ ਜੁਰਮਾਨਾ ਵੀ ਲਗਾਉਣ ਦੀ ਗੱਲ ਗੱਲ ਗਈ ਹੈ ਨਾਮ ਵੀ ਰੱਖਿਆ ਗਿਆ ਜੇ ਕੋਈ ਫੜਾਊਗਾ ਵੱਡੇ ਸਾਨੂੰ ਹੋਲ ਸੇਲ ਦੇ ਵਿੱਚ ਤਾਂ ਪੋਲਿਊਸ਼ਨ ਬੋਰਡ ਵੱਲੋਂ ਜਿਹੜਾ ਇਹਨੂੰ ਅਨਾਮ ਵੀ ਰੱਖਿਆ ਗਿਆ ਬਾਜ਼ਰ ਬਿਲਕੁਲ ਅਨਾਮ ਹੀ ਦਿੱਤਾ ਜਾਊਗਾ ਪਰ ਜਦੋਂ ਜੇ ਕੋਈ ਕੇਸ ਸਿਸਟਡ ਹੋਊਗਾ ਉਹਦੇ ਨਾਲ ਘਟੋ ਘਟੋ ਨਹੀਂ ਉਹ ਸਾਲਖੰਡ ਅੰਦਰ ਵੀ ਲਗਾ ਆਊਗਾ ਉਹਨੂੰ ਜੁਰਮਾਨਾ ਵੀ ਮੋਟਾ ਹੋਊਗਾ ਠੀਕ ਜੀ